ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੀ ਸੀਮਾ ਨੂੰ ਵੱਡਾ ਝਟਕਾ ਲੱਗਿਆ ਹੈ। ਕੈਨੇਡਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਲੱਖ ਅਠਾਹਠ ਹਜ਼ਾਰ ਤੋਂ ਥੋੜਾ ਘੱਟ ਨਵੇਂ ਅਧਿਐਨ ਪਰਮਿਟ ਜਾਰੀ ਕਰ ਦਿੱਤੇ ਨੇ, ਜੋ ਕਿ ਨਵੇਂ ਵਿਦੇਸ਼ੀ ਵਿਦਿਆਰਥੀਆਂ ਉੱਤੇ ਦੇਸ਼ ਦੀ ਸੀਮਾ ਦੇ ਪਹਿਲੇ ਸਾਲ ਦੇ ਲਈ ਨਿਰਧਾਰਤ ਟੀਚੇ ਤੋਂ ਬਹੁਤ ਘੱਟ ਨੇ। I R C C ਦੁਆਰਾ I C E F monitor ਨੂੰ ਜਮ੍ਹਾਂ ਕੀਤੇ ਗਏ ਅੰਕੜੇ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਤੇ ਗਏ ਨਵੇਂ ਅਧਿਐਨ ਪਰਮਿਟਾਂ ਦੀ ਕੁਝ ਗਿਣਤੀ ਦੋ ਲੱਖ ਸਤਾਹਠ ਹਜ਼ਾਰ ਅੱਠ ਸੌ ਨੱਬੇ ਸੀ, ਜੋ ਕਿ ਦੋ ਹਜ਼ਾਰ ਤੇਈ ਦੇ ਪੱਧਰ ਉੱਤੇ ਅੜਤਾਲੀ ਪ੍ਰਤੀਸ਼ਤ ਤੋਂ ਘੱਟ ਹੈ ਅਤੇ ਅਧਿਕਾਰਤ I R C C ਟੀਚੇ ਤੋਂ ਲਗਭਗ ਇੱਕ ਲੱਖ ਅਧਿਐਨ ਪਰਮਿਟ ਘੱਟ ਨੇ। ਕੈਨੇਡਾ ਦੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਦੀ ਸੀਮਾ ਨੂੰ ਵੱਡਾ ਝਟਕਾ ਲੱਗਿਆ ਹੈ। ਕੈਨੇਡਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਲੱਖ ਅਠਾਹਠ ਹਜ਼ਾਰ ਤੋਂ ਥੋੜਾ ਘੱਟ ਨਵੇਂ ਅਧਿਐਨ ਪਰਮਿਟ ਜਾਰੀ ਕੀਤੇ ਨੇ, ਜੋ ਕਿ ਨਵੇਂ ਵਿਦੇਸ਼ੀ ਵਿਦਿਆਰਥੀਆਂ ਉੱਤੇ ਦੇਸ਼ ਦੀ ਸੀਮਾ ਦੇ ਪਹਿਲੇ ਸਾਲ ਦੇ ਲਈ ਨਿਰਧਾਰਤ ਟੀਚੇ ਤੋਂ ਬਹੁਤ ਘੱਟ ਹੈ। ਦੋ ਹਜ਼ਾਰ ਚੌਵੀ ਦੇ ਲਈ ਪੂਰੇ ਸਾਲ ਦੇ ਅੰਕੜੇ ਹੁਣ ਉਪਲਬਧ ਹੋਏ ਨੇ ਅਤੇ ਉਹ ਦੱਸਦੇ ਨੇ ਕਿ ਸਰਕਾਰ ਨੇ ਸਾਲ ਦੇ ਲਈ ਆਪਣੇ ਟੀਚੇ ਨੂੰ ਕਾਫੀ ਹੱਦ ਤੱਕ ਪਾਰ ਕਰ ਲਿਆ ਹੈ। ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਿੱਤੇ ਜਾਣ ਵਾਲੇ ਨਵੇਂ ਅਧਿਐਨ ਪਰਮਿਟਾਂ ਤੇ ਵੀ ਦੋ ਸਾਲਾਂ ਦੀ ਸੀਮਾ ਦਾ ਐਲਾਨ ਕੀਤਾ। ਉਸ ਸਮੇਂ ਪ੍ਰੋਗਰਾਮ ਦਾ ਐਲਾਨਿਆ ਟੀਚਾ ਦੋ ਹਜ਼ਾਰ ਤੇਈ ਦੇ ਪੱਧਰਾਂ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਦੇ ਵਿੱਚ ਜਾਰੀ ਕੀਤੇ ਗਏ ਨਵੇਂ ਅਧਿਐਨ ਪਰਮਿਟਾਂ ਦੀ ਗਿਣਤੀ ਵਿੱਚ ਪੈਂਤੀ ਪ੍ਰਤੀਸ਼ਤ ਦੀ ਕਮੀ ਪ੍ਰਾਪਤ ਕਰਦਾ ਹੈ। ਇਸ ਨੇ ਅਸਲ ਸਾਲ ਦੇ ਲਈ ਤਿੰਨ ਲੱਖ ਚੌਂਹਠ ਹਜ਼ਾਰ ਅਧਿਕਾਰਤ ਅਧਿਐਨ ਪਰਮਿਟਾਂ ਦਾ ਟੀਚਾ ਸਥਾਪਿਤ ਕੀਤਾ, ਜਿਸ ਦੇ ਵਿੱਚ ਐਕਸਟੈਂਸ਼ਨ ਅਤੇ ਨਵੀਨੀਕਰਨ ਸ਼ਾਮਲ ਨਹੀਂ ਸਨ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਦੋ ਹਜ਼ਾਰ ਤੇਈ ਦੇ ਪੱਧਰ ਤੋਂ ਅੜਤਾਲੀ ਪ੍ਰਤੀਸ਼ਤ ਦੀ ਕਮੀ ਦੇ ਨਾਲ ਖਤਮ ਹੋਇਆ ਅਤੇ ਅਧਿਕਾਰਤ I R C C ਟੀਚੇ ਤੋਂ ਲਗਭਗ ਇੱਕ ਲੱਖ ਅਧਿਐਨ ਪਰਮਿਟ ਘਟ ਗਏ। I C E F monitor the report ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਕੈਨੇਡੀਅਨ ਸੰਸਥਾਵਾਂ ਵਿਦੇਸ਼ੀ ਦਾਖਲਿਆਂ ਦੇ ਵਿੱਚ ਮਹੱਤਵਪੂਰਨ ਗਿਰਾਵਟ ਦੀ ਰਿਪੋਰਟ ਕਰ ਰਹੀਆਂ ਨੇ। ਆਮ ਤੌਰ ਉੱਤੇ ਤੀਹ ਪ੍ਰਤੀਸ਼ਤ ਤੋਂ ਪੰਜਾਹ ਪ੍ਰਤੀਸ਼ਤ ਤੱਕ ਇਸ ਗਿਰਾਵਟ ਦਾ ਪੂਰਾ ਪ੍ਰਭਾਵ ਅਜੇ ਸਪਸ਼ਟ ਨਹੀਂ ਹੋਇਆ। ਇਸ ਦੌਰਾਨ ਕੈਨੇਡੀਅਨ ਯੂਨੀਵਰਸਿਟੀਆਂ ਅਤੇ ਕਾਲਜਾਂ ਨੇ ਹੁਣ ਤੱਕ ਅੱਠ ਹਜ਼ਾਰ ਪੰਜ ਸੌ ਅੱਸੀ ਨੌਕਰੀਆਂ ਦਾ ਨੁਕਸਾਨ ਕੀਤਾ ਹੈ, ਜਿਸ ਦੇ ਵਿੱਚੋਂ ਲਗਭਗ ਸੱਠ ਪ੍ਰਤੀਸ਼ਤ ਨੁਕਸਾਨ ਓਨਟਾਰੀਓ ਦੇ ਪਬਲਿਕ ਕਾਲਜਾਂ ਨੂੰ ਹੋਇਆ ਹੈ। ਦਾਖਲਾ ਸੀਮਾਵਾਂ ਅਤੇ ਕੈਨੇਡਾ ਤੋਂ ਵਿਦਿਆਰਥੀਆਂ ਦੀ ਮੰਗ ਦੇ ਵਿੱਚ ਤਬਦੀਲੀ ਦੇ ਕਾਰਨ ਪ੍ਰਕਿਰਿਆ ਕੀਤੇ ਗਏ ਨਵੇਂ ਅਧਿਐਨ ਪਰਮਿਟ ਅਰਜ਼ੀਆਂ ਦੀ ਗਿਣਤੀ ਵਿੱਚ ਬੱਤੀ ਪ੍ਰਤੀਸ਼ਤ ਦੀ ਕਮੀ ਆਈ ਹੈ। ਇਸ ਸੀਮਾ ਦੇ ਤਹਿਤ ਅਧਿਐਨ ਪਰਮਿਟ ਪ੍ਰਾਪਤ ਕਰਨ, ਪੜ੍ਹਾਈ ਤੋਂ ਬਾਅਦ ਦੇ ਕੰਮ ਅਤੇ ਅਧਿਕਾਰਾਂ ਅਤੇ ਵਧੀਆਂ ਵਿੱਤੀ ਜ਼ਰੂਰਤਾਂ ਬਾਰੇ ਚਿੰਤਾਵਾਂ ਦੇ ਕਾਰਨ ਹੋ ਸਕਦਾ ਹੈ। ਘਟਦੀ ਦਾਖਲਾ ਪੈਟਰਨ ਮਾਸਟਰ ਅਤੇ ਡਾਕਟਰੇਟ ਪੜ੍ਹਾਈ ਵਰਗੇ ਕੈਪ ਮੁਕਤ ਪ੍ਰੋਗਰਾਮ ਖੇਤਰਾਂ ਦੇ ਵਿੱਚ ਦਿਖਾਇਆ ਗਿਆ ਹੈ। ਦੂਜੇ ਕਾਰਨ ਸਟੱਡੀ ਪਰਮਿਟ ਅਰਜ਼ੀਆਂ ਦੀ ਪ੍ਰਵਾਨਗੀ ਦਰ ਹੋ ਸਕਦੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਨਵੇਂ ਸਟੱਡੀ ਪਰਮਿਟਾਂ ਦੇ ਲਈ ਪ੍ਰਵਾਨਗੀ ਦਰ ਦੋ ਹਜ਼ਾਰ ਤੇਈ ਦੇ ਵਿੱਚ ਉਨਾਹਠ ਪੁਆਇੰਟ ਅੱਠ ਪ੍ਰਤੀਸ਼ਤ ਤੋਂ ਘਟ ਕੇ ਅੜਤਾਲੀ ਪ੍ਰਤੀਸ਼ਤ ਹੋ ਗਈ ਹੈ, ਜਿਸ ਦੇ ਨਤੀਜੇ ਵਜੋਂ ਅੱਧੇ ਤੋਂ ਵੱਧ ਬਿਨੈਕਾਰਾਂ ਨੂੰ ਰੱਦ ਕਰ ਦਿੱਤਾ ਗਿਆ, ਜੋ ਕਿ ਸਾਲ ਦਾ ਇੱਕ ਮਹੱਤਵਪੂਰਨ ਕਾਰਕ ਹੈ। ਇਹ ਸੀਮਾ ਜੋ ਸ਼ੁਰੂ ਦੇ ਵਿੱਚ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਦੇ ਲਈ ਨਿਰਧਾਰਤ ਕੀਤੀ ਗਈ ਸੀ, ਉਸ ਨੂੰ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੁਆਰਾ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਸੀਮਾ ਦੋ ਹਜ਼ਾਰ ਚੌਵੀ ਦੇ ਪੱਧਰ ਤੋਂ ਹੇਠਾਂ ਦਸ ਪ੍ਰਤੀਸ਼ਤ ਰੱਖੀ ਗਈ ਸੀ। ਕੈਨੇਡਾ ਦੀ ਦੋ ਹਜ਼ਾਰ ਪੱਚੀ ਸਤਾਈ ਦੇ ਲਈ ਰਣਨੀਤਿਕ ਇਮੀਗ੍ਰੇਸ਼ਨ ਯੋਜਨਾ ਪਹਿਲੀ ਵਾਰ ਅਸਥਾਈ ਨਿਵਾਸੀਆਂ, ਜਿਨ੍ਹਾਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮੇ ਸ਼ਾਮਲ ਨੇ, ਉਹਨਾਂ ਦੇ ਲਈ ਖਾਸ ਟੀਚਿਆਂ ਦੀ ਰੂਪਰੇਖਾ ਪੇਸ਼ ਕਰਦੀ ਹੈ। I R C C ਯੋਜਨਾ ਦਾ ਉਦੇਸ਼ ਦੋ ਹਜ਼ਾਰ ਛੱਬੀ ਤੱਕ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੇ ਅਨੁਪਾਤ ਨੂੰ ਪੰਜ ਪ੍ਰਤੀਸ਼ਤ ਤੱਕ ਘਟਾਉਣਾ ਹੈ। ਅਸਥਾਈ ਨਿਵਾਸੀਆਂ ਦੀ ਅਸਥਾਈ ਦਾ ਹਿੱਸਾ, ਜੋ ਦੋ ਹਜ਼ਾਰ ਚੌਵੀ ਦੇ ਅਖੀਰ ਵਿੱਚ ਸੱਤ ਪੁਆਇੰਟ ਪੈਂਤੀ ਪ੍ਰਤੀਸ਼ਤ ਤੱਕ ਪਹੁੰਚ ਗਿਆ ਸੀ, ਉਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਮਾਮੂਲੀ ਤੌਰ ਤੇ ਘਟ ਕੇ ਸੱਤ ਪੁਆਇੰਟ ਬਾਰਾਂ ਪ੍ਰਤੀਸ਼ਤ ਰਹਿ ਗਿਆ, ਜੋ ਹਜੇ ਵੀ ਪੰਜ ਪ੍ਰਤੀਸ਼ਤ ਦੇ ਟੀਚੇ ਤੋਂ ਵੱਧ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਦੇਸ਼ ਆਪਣੇ ਪੰਜ ਪ੍ਰਤੀਸ਼ਤ ਟੀਚੇ ਵੱਲ ਕੰਮ ਕਰਨਾ ਜਾਰੀ ਰੱਖੇਗਾ, ਜਿਸ ਨੂੰ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਪ੍ਰਾਪਤ ਕਰਨ ਦਾ ਟੀਚਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।